ਇੱਕ ਤਾਂ ਲੋਕ ਸੁੱਖ ਲੈ ਰਹੇ ਆ ਔਰ ਦੂਸਰੀ ਤਰਫ ਲੋਕਾਂ ਦੇ ਵਿੱਚ ਕੀ ਕੀ ਪਰੇਸ਼ਾਨੀਆਂ ਨੇ, ਕੁਝ ਪਰੇਸ਼ਾਨੀਆਂ ਤੇ ਕੁਝ ਸੁੱਖ ਦੀਆਂ ਤਸਵੀਰਾਂ ਨੇ। ਔਰ ਆਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਆ, ਤੁਸੀਂ ਫਲਾਈਓਵਰ ਵੇਖ ਰਹੇ ਹੋ। ਫਲਾਈਓਵਰ ਕੀ ਹੈ ਕਿ ਲੋਕਾਂ ਦੀ ਸੁਵਿਧਾ ਦਾ ਸਹਾਰਾ ਹੈ। ਇਹ ਲੋਕਾਂ ਨੂੰ ਸਹਾਰਾ ਮਿਲਿਆ ਬਹੁਤ ਵਧੀਆ ਕਿ ਆਵਾਜਾਈ ਵਾਲੇ ਜਿਹੜੇ ਪਿੰਡ ਕੋਈ 40-50 ਪਿੰਡ ਆ, ਉਹਨਾਂ ਵਾਸਤੇ ਆਵਾਜਾਈ ਦਾ ਸਾਧਨ ਬਹੁਤ ਵਧੀਆ ਬਣ ਗਿਆ। ਔਰ ਜੋ ਥੱਲੇ ਦੁਕਾਨਦਾਰੀਆਂ ਵਾਲੇ ਆਪਣੀਆਂ ਗੱਡੀਆਂ ਪਾਰਕਿੰਗ ਕਰਦੇ ਆ ਜਾਂ ਕਿਸੇ ਤਰ੍ਹਾਂ ਦਾ ਵੀ ਰੁਝੇਵਾਂ ਜਿਹੜਾ ਉੱਥੇ ਚਲਾ ਲੈਂਦੇ ਆ, ਆਪਣਾ ਰੁਜ਼ਗਾਰ ਵੀ ਚਲਾ ਲੈਂਦੇ ਆ, ਬਹੁਤ ਵਧੀਆ ਸੁੱਖ ਹੈ। ਔਰ ਦੂਸਰੀ ਤਰਫ ਤੁਹਾਨੂੰ ਤਸਵੀਰਾਂ ਜਿਹੜੀਆਂ ਵਿਖਾ ਰਹੇ ਆ, ਆਹ ਵੀ ਤਸਵੀਰਾਂ ਤੁਸੀਂ ਵੇਖਦੇ ਰਹਿਣਾ, ਬਿਲਕੁਲ ਕਲੀਅਰ ਤੁਹਾਨੂੰ ਦੱਸਦੇ ਆ ਕਿ ਦੂਸਰੀ ਤਰਫ ਹੈ ਕੂੜੇ ਦੇ ਕਚਰੇ ਦੇ ਢੇਰ ਜਿਹੜੇ ਆ, ਇਹ ਸ਼ਹਿਰ ਦੇ ਵਿੱਚ ਲਗਾਤਾਰ ਕਚਰੇ ਦੇ ਢੇਰ ਵੱਧਦੇ ਜਾ ਰਹੇ ਆ। ਜਗ੍ਹਾ ਜਗ੍ਹਾ ਦੇ ਉੱਤੇ ਕਚਰੇ ਦੇ ਢੇਰ ਲੱਗੇ ਹੋਏ ਆ ਔਰ ਛੋਟੇ ਛੋਟੇ ਬੱਚੇ ਕਚਰੇ ਦੇ ਵਿੱਚ ਫਿਰਨ ਲਈ ਮਜਬੂਰ ਹੋ ਗਏ ਆ। ਚਾਹੇ ਉਹ ਅੱਜ ਸਿਆਲ ਆ ਗਿਆ, ਸਰਦੀਆਂ ਆ ਗਈਆਂ ਔਰ ਸੀਜ਼ਨ ਆ ਗਿਆ ਔਰ ਸਮਾਂ ਆ ਗਿਆ, ਰੁੱਤ ਆਈ ਹੈ ਗੁੱਡੇ ਚੜ੍ਹਾਉਣ ਦੀ, ਪਤੰਗ ਚੜ੍ਹਾਉਣ ਦੀ। ਔਰ ਪਤੰਗਾਂ ਦੇ ਸੀਜ਼ਨ ਦੇ ਵਿੱਚ ਬੱਚਿਆਂ ਨੇ ਤਾਂ ਆਪਣਾ ਇੰਜੋਏ ਕਰਨਾ, ਆਪਣਾ ਸ਼ੌਂਕ ਪੂਰਾ ਕਰਨਾ ਹੈ, ਲੇਕਿਨ ਆਹ ਗੰਦਗੀ ਸ਼ਹਿਰਾਂ ਦੇ ਵਿੱਚ ਕਿਤੇ ਨਾ ਕਿਤੇ ਬੱਚਿਆਂ ਨੂੰ ਬਿਮਾਰ ਵੀ ਕਰਦੀ ਆ। ਔਰ ਬਹੁਤ ਸਾਰੇ ਕਚਰੇ ਦੇ ਢੇਰ ਤੁਸੀਂ ਲੱਗੇ ਵੇਖ ਰਹੇ ਹੋ, ਆਹ ਢੇਰ ਜਿਹੜੇ ਕਚਰੇ ਦੇ ਆ, ਇਹ ਸ਼ਹਿਰ ਦੇ ਵਿੱਚ ਹੀ ਆ। ਔਰ ਕਿਹੜੇ ਕਿਹੜੇ ਸ਼ਹਿਰ ਵਿੱਚ ਇਦਾਂ ਦੇ ਢੇਰ ਨੇ ਔਰ ਕਿਹੜੇ ਮੁਹੱਲਿਆਂ ਵਿੱਚ ਹੈ, ਤੁਹਾਨੂੰ ਤਸਵੀਰਾਂ ਅਸੀਂ ਆਪਣੇ ਸ਼ਹਿਰ ਦੀਨਾਨਗਰ ਦੀਆਂ ਵਿਖਾ ਰਹੇ ਹਾਂ। ਆਹ ਦੀਨਾਨਗਰ ਦਾ ਫਲਾਈਓਵਰ ਜੇ 5-6 ਸਾਲ ਲੋਕਾਂ ਨੂੰ ਖੱਜਲ ਖੁਆਰੀ ਦਿੱਤੀ, ਤਾਂ ਹੁਣ ਲੋਕ ਸੁੱਖ ਦਾ ਸਾਹ ਲੈ ਰਹੇ ਆ। ਲੇਕਿਨ ਹੁਣ ਕਚਰੇ ਤੋਂ ਰਾਹਤ ਕਿਵੇਂ ਮਿਲੇਗੀ? ਰਾਹਤ ਜਿਹੜੀ ਆ ਇਹ ਕਦੋਂ ਮਿਲੇਗੀ? ਕਦੋਂ ਲੋਕ ਸੁਖਾਲੀ ਜਿਹੜੀ ਆ ਜ਼ਿੰਦਗੀ ਕੱਟਣਗੇ? ਕਦੋਂ ਇੱਥੋਂ ਪੂਰੀਆਂ ਜਿਹੜੀਆਂ ਆਸਾਂ ਹੋਣਗੀਆਂ ਲੋਕਾਂ ਦੀਆਂ? ਔਰ ਲਗਾਤਾਰ ਹੀ ਤੁਹਾਨੂੰ ਕਈ ਤਸਵੀਰਾਂ ਵਿਖਾਉਂਦੇ ਰਹਿੰਦੇ ਆ। ਗੰਦਗੀ ਭਰੇ ਢੇਰ ਜਿਹੜੇ ਆ, ਇਹ ਅਕਸਰ ਹੀ ਸ਼ਹਿਰਾਂ ਦੀਆਂ ਗਲੀਆਂ ਦੇ ਵਿੱਚ ਕੰਧਾਂ ਦੇ ਨਾਲ ਲੱਗੇ ਹੋਏ ਆ। ਔਰ ਆਹ ਜੋ ਕਚਰੇ ਦਾ ਢੇਰ ਬਣਦਾ ਜਾ ਰਿਹਾ, ਕਿਤੇ ਇਹੀ ਨਾ ਕਚਰੇ ਦਾ ਡੰਪ ਬਣ ਜਾਵੇ, ਕਿਉਂਕਿ ਜਿਹੜੇ ਲੋਕ ਪੁਲ ਦੇ ਥੱਲੋਂ ਦੀ ਜਾਂਦੇ ਆ, ਉਹ ਹੇਠਾਂ ਸੱਟੀ ਜਾਂਦੇ ਆ, ਜਿਹੜੇ ਉੱਤੋਂ ਦੀ ਲੰਘਦੇ ਆ, ਉੱਤੇ ਗੱਡੀ ਖੜ੍ਹੀ ਕਰਕੇ, ਸਕੂਟਰੀ ਖੜ੍ਹੀ ਕਰਕੇ ਉੱਤੋਂ ਸੁੱਟ ਦਿੰਦੇ ਆ। ਔਰ ਲਗਾਤਾਰ ਢੇਰ ਵੱਧਦੇ ਜਾ ਰਹੇ ਆ। ਔਰ ਸ਼ਹਿਰ ਦੀ ਗੰਦਗੀ, ਸ਼ਹਿਰ ਦਾ ਕੂੜਾ ਡੰਪ ਕਰਨ ਦਾ ਕੋਈ ਵੀ ਟਿਕਾਣਾ ਪ੍ਰੋਪਰ ਨਹੀਂ ਹੈਗਾ, ਕਿਉਂਕਿ ਪ੍ਰੋਪਰ ਜਿਹੜੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਕਚਰੇ ਦੀਆਂ ਜਾਂ ਕੁਝ ਲੋਕਾਂ ਨੂੰ ਮੁਹੱਲਾ ਪ੍ਰਤੀ ਸੁਵਿਧਾਵਾਂ ਦੇਣੀਆਂ, ਇਹ ਸਰਕਾਰ ਕੋਲ ਨਹੀਂ ਦਿੱਤੀਆਂ ਗਈਆਂ। ਔਰ ਬਹੁਤ ਸਾਰੀਆਂ ਪਰੇਸ਼ਾਨੀਆਂ ਔਰ ਬਹੁਤ ਸਾਰੇ ਸੁੱਖ ਇੱਥੇ ਲੋਕਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ। ਅਸੀਂ ਲਗਾਤਾਰ ਇਹ ਤਸਵੀਰਾਂ ਸਾਂਝੀਆਂ ਕਰਦੇ ਰਹਿੰਦੇ ਹਾਂ ਔਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਤੇ ਲੱਗੇ ਹੋਏ ਕਚਰੇ ਦੇ ਢੇਰ, ਇਹਨਾਂ ਨੂੰ ਬਿਲਕੁਲ ਇੱਥੋਂ ਖਤਮ ਕੀਤਾ ਜਾਵੇ ਔਰ ਪ੍ਰੋਪਰ ਜਿਹੜੀ ਜਗ੍ਹਾ ਡਿਸਾਈਡ ਕੀਤੀ ਹੋਈ ਆ, ਉੱਥੇ ਹੀ ਡੰਪ ਜਿਹੜਾ ਵਾ ਲਿਜਾ ਕੇ ਸੁੱਟਿਆ ਜਾਵੇ। ਔਰ ਇਹ ਨਾ ਹੋਵੇ ਕਿ ਮਹੀਨਾ ਮਹੀਨਾ ਇੱਥੇ ਪਹਿਲੇ ਪਏ ਆ ਤੇ ਫਿਰ 2 ਦਿਨ ਬਾਅਦ ਆ ਕੇ ਤੇ ਲੈ ਗਏ, ਔਰ ਮਹੀਨਾ ਭਰ ਕਚਰੇ ਦੀਆਂ ਬਿਮਾਰੀਆਂ ਜਿਹੜੀਆਂ ਲੋਕਾਂ ਨੂੰ ਝੱਲਣੇ ਪੈ ਰਹੀਆਂ। ਔਰ ਛੋਟੇ ਛੋਟੇ ਬੱਚੇ ਵੇਖਿਆ ਤੁਸੀਂ ਕਿਵੇਂ ਕਚਰੇ ਦੇ ਵਿੱਚੋਂ ਆਪਣੇ ਗੁੱਡੀਆਂ, ਪਤੰਗ ਜਾਂ ਕਈ ਕੁਝ ਲੱਭਦੇ ਫਿਰ ਰਹੇ ਆ। ਔਰ ਇਸ ਤਰ੍ਹਾਂ ਕਰਕੇ ਅਸੀਂ ਇਹ ਤਸਵੀਰ ਵਿਖਾਈ ਆ ਕਿ ਸ਼ਹਿਰਾਂ ਦੇ ਵਿਕਾਸ ਕਿੰਨੇ ਕੁ ਹੋਏ ਔਰ ਹਾਲਾਤ ਕਿੰਨੇ ਕੁ ਸੁਧਰੇ ਔਰ ਸੁੰਦਰਤਾ ਕਿੰਨੀ ਕੁ ਹੈ। ਆਹ ਤੁਸੀਂ ਸ਼ਹਿਰਾਂ ਦੀ ਤਸਵੀਰ ਵੇਖ ਸਕਦੇ ਹੋ। ਔਰ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਹੈ, ਇਹ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।